ਤਾਂ ਛੇ ਮਹੀਨੇ ਪਹਿਲਾਂ ਹੋਈ ਲਵ ਮੈਰਿਜ ਦਾ ਖੌਫਨਾਕ ਅੰਤ ਹੋਇਆ ਤੇ ਨੌਜਵਾਨ ਦੇ ਵੱਲੋਂ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ ਹੈ। ਤਾਂ ਛੇ ਮਹੀਨੇ ਪਹਿਲਾਂ ਹੀ ਵਿਆਹ ਹੁੰਦਾ ਹੈ, ਦੋਵਾਂ ਦੇ ਵੱਲੋਂ ਕੋਰਟ ਮੈਰਿਜ ਕਰਵਾਈ ਜਾਂਦੀ ਹੈ ਮੁੰਡੇ ਤੇ ਕੁੜੀ ਦੇ ਵੱਲੋਂ। ਤਾਂ ਜੋ ਇਲਜ਼ਾਮ ਲੱਗੇ ਨੇ ਕੁੜੀ ਦੇ ਉੱਪਰ ਲੱਗੇ ਨੇ ਕਿ ਕੁੜੀ ਲਗਾਤਾਰ ਆਪਣੇ ਪਤੀ ਤੇ ਇਹ ਦਬਾਅ ਪਾ ਰਹੀ ਸੀਗੀ ਕਿ ਉਹ ਘਰ ਅਲੱਗ ਤੋਂ ਘਰ ਲਵੇ ਤੇ ਉੱਥੇ ਰਹੇ, ਕਿਉਂਕਿ ਉਸਨੇ ਪਰਿਵਾਰ ਦੇ ਵਿੱਚ ਨਹੀਂ ਰਹਿਣਾ। ਤਾਂ ਉਧਰ ਮੁੰਡੇ ਦੇ ਵੱਲੋਂ ਲਗਾਤਾਰ ਹੀ ਕਿਹਾ ਜਾ ਰਿਹਾ ਸੀ ਕਿ ਅ, ਮੈਂ ਇੰਨਾ ਖਰਚਾ ਨਹੀਂ ਚੱਕ ਸਕਦਾ, ਮੈਂ ਘਰ ਦਾ ਖਰਚਾ ਨਹੀਂ ਚੱਕ ਸਕਦਾ, ਮੈਂ ਕਿਰਾਇਆ ਨਹੀਂ ਭਰ ਸਕਦਾ, ਜਿਸ ਕਰਕੇ ਲਗਾਤਾਰ ਉਹ ਆਪਣੀ ਪਤਨੀ ਨੂੰ ਸਮਝਾ ਰਿਹਾ ਸੀਗਾ। ਪਰ ਜਦੋਂ ਪਤਨੀ ਨਹੀਂ ਮੰਨੀ ਤਾਂ ਉਸ ਤੋਂ ਬਾਅਦ ਤੰਗ ਪਰੇਸ਼ਾਨ ਹੋ ਕੇ ਉਸ ਦੇ ਵੱਲੋਂ ਐਡਾ ਵੱਡਾ ਕਦਮ ਚੁੱਕਿਆ ਗਿਆ। ਜੋ ਇਲਜ਼ਾਮ ਜਿਹੜੇ ਨੇ ਉਹ ਮ੍ਰਿਤਕ ਦੇ ਪਰਿਵਾਰ ਦੇ ਵੱਲੋਂ ਲਗਾਏ ਗਏ ਨੇ, ਉਸ ਦੀ ਪਤਨੀ ਤੇ ਹੀ ਲਗਾਏ ਗਏ ਨੇ, ਮ੍ਰਿਤਕ ਦੀ ਪਤਨੀ ਤੇ ਹੀ ਜਿਹੜੇ ਲਗਾਏ ਗਏ ਨੇ। ਦੋਵਾਂ ਦੇ ਵੱਲੋਂ ਛੇ ਮਹੀਨੇ ਪਹਿਲਾਂ ਹੀ ਲਵ ਮੈਰਿਜ ਕਰਵਾਈ ਗਈ ਸੀ, ਕੋਰਟ ਮੈਰਿਜ ਕਰਵਾਈ ਗਈ ਸੀ, ਜਿਸ ਤੋਂ ਬਾਅਦ ਤੰਗ ਪਰੇਸ਼ਾਨ ਹੋ ਕੇ ਮੁੰਡਾ ਇੱਕ ਸੁਨਸਾਨ ਥਾਂ ਤੇ ਜਾਂਦਾ ਹੈ, ਝਾੜੀਆਂ ਦੇ ਵਿੱਚ ਜਾ ਕੇ ਉਸ ਦੇ ਵੱਲੋਂ ਇੱਕ ਦਰਖਤ ਦੇ ਨਾਲ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ ਜਾਂਦੀ ਹੈ। ਪੁਲਿਸ ਨੂੰ ਸੂਚਨਾ ਮਿਲਦੀ ਹੈ ਤਾਂ ਮੌਕੇ ਤੇ ਪੁਲਿਸ ਜਿਹੜੀ ਉਹ ਪਹੁੰਚ ਜਾਂਦੀ। ਤਾਂ ਪਿੰਡ ਬਹਾਵਲਵਾਲਾ ਦੇ ਵਿੱਚ ਇਹ ਪੂਰੀ ਘਟਨਾ ਵਾਸ- ਵਾਪਰੀ ਹੈ, ਜਿੱਥੇ ਕਿ ਅ, ਤੇਈ ਸਾਲ ਦੇ ਜੀ ਅ, ਸੁਖਵੰਤ ਸਿੰਘ ਦੀ ਜਿਹੜੀ ਹੈ ਮੌਤ ਹੋ ਗਈ ਹੈ। ਛੇ ਮਹੀਨੇ ਪਹਿਲਾਂ ਹੀ ਪਿੰਡ ਦੀ ਹੀ ਅ, ਕੁੜੀ ਦੇ ਨਾਲ ਉਸਨੇ ਲਵ ਮੈਰਿਜ ਕਰਵਾਈ ਸੀ, ਜਦਕਿ ਬਾਅਦ ਵਿੱਚ ਦੋਨਾਂ ਨੇ ਕੋਰਟ ਮੈਰਿਜ ਕਰਵਾ ਲਈ ਸੀ। ਦੋਵੇਂ ਅ, ਕਿਤੇ ਬਾਹਰ ਰਹਿਣ ਲੱਗੇ ਸੀਗੇ। ਅ, ਇਸ ਦੌਰਾਨ ਅ, ਅਚਾਨਕ ਦੋ ਮਹੀਨੇ ਪਹਿਲਾਂ ਹੀ ਨੌਜਵਾਨ ਦੇ ਪਿਤਾ ਦੀ ਵੀ ਅਚਾਨਕ ਮੌਤ ਹੋ ਗਈ, ਜਿਸ ਤੋਂ ਬਾਅਦ ਅ, ਦੋਨੇ ਵਾਪਸ ਘਰ ਆ ਗਏ ਸੀਗੇ। ਪਰ ਹੁਣ ਲ- ਜੋ ਕੁੜੀ ਹੈ ਉਹ ਲੜਕੇ ਤੇ ਲਗਾਤਾਰ ਦਬਾਅ ਪਾ ਰਹੀ ਸੀ ਕਿ ਮੈਂ ਪਰਿਵਾਰ ਦੇ ਨਾਲ ਨਹੀਂ ਰਹਿਣਾ, ਇਸ ਕਰਕੇ ਅਲੱਗ ਰਹਿਣਾ, ਜਿਸ ਕਰਕੇ ਲਗਾਤਾਰ ਉਹਨਾਂ ਦੇ ਵਿੱਚ ਜੋ ਹੈ ਅ, ਅਣਬਣ ਹੋ ਰਹੀ ਸੀ, ਜਿਸ ਦੇ ਚੱਲਦੇ ਤੰਗ ਪਰੇਸ਼ਾਨ ਹੋ ਕੇ ਹੀ ਮੁੰਡੇ ਦੇ ਵੱਲੋਂ ਅ, ਖੁਦਕੁਸ਼ੀ ਕੀਤੀ ਗਈ, ਕਿਉਂਕਿ ਦੋ ਮਹੀਨੇ ਪਹਿਲਾਂ ਹੀ ਉਸਦੇ ਅ, ਪਿਤਾ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਉਹ ਘਰ ਆ ਕੇ ਹੀ ਆਪਣੀ ਪਤਨੀ ਨਾਲ ਰਹਿਣ ਲੱਗ ਜਾਂਦਾ, ਪਰ ਪਤਨੀ ਲਗਾਤਾਰ ਕਹਿ ਰਹੀ ਸੀ ਕਿ ਅਲੱਗ ਰਿਹਾ ਜਾਵੇ, ਜਿਸ ਕਰਕੇ ਤੰਗ ਪਰੇਸ਼ਾਨ ਹੋ ਕੇ ਉਸ ਦੇ ਵੱਲੋਂ ਅ, ਖੁਦਕੁਸ਼ੀ ਕਰ ਲਈ ਗਈ ਹੈ। ਫਿਲਹਾਲ ਜਾਂਚ ਦਾ ਵਿਸ਼ਾ ਹੈ, ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ।
ਸੂਚਨਾ ਮਿਲੀ ਸੀਗੀ ਜੀ?
ਸਾਨੂੰ ਇੱਕ ਸੂਚਨਾ ਮਿਲੀ ਸੀ ਕਿ ਇੱਕ ਡੈੱਡ ਬੋਡੀ ਜਿਹੜੀ ਕਿ ਝਾੜੀਆਂ ਦੇ ਵਿੱਚ ਅ, ਫਾਂਸੀ ਲੱਗੇ ਫਾਹੇ ਲੱਗੇ ਪਈ ਏ, ਤੇ ਸੰਸਥਾ ਸਾਡੇ ਮੈਂਬਰ ਮੌਕੇ ਤੇ ਪਹੁੰਚੇ ਤੇ ਪੁਲਿਸ ਪ੍ਰਸ਼ਾਸਨ ਬਾਵਲ ਦੇ ਨਾਲ ਪਹੁੰਚਿਆ ਤੇ ਉਸ ਡੈੱਡ ਬੋਡੀ ਨੂੰ ਉਤਾਰ ਕੇ ਸਰਕਾਰੀ ਹਸਪਤਾਲ ਦਿਖਾ ਦਿੱਤਾ ਗਿਆ। ਲੜਕੇ ਦਾ ਸੁਖਵੰਤ ਸਿੰਘ, ਜੋ ਕਿ ਛੇ ਮਹੀਨੇ ਪਹਿਲਾਂ ਉਹਦੀ ਸ਼ਾਦੀ ਹੋਈ ਸੀ, ਘਰੇਲੂ ਮੈਟਰ ਕਰਕੇ ਉਹਨੇ ਖੁਦਕੁਸ਼ੀ ਕਰ ਲਈ। ਪੁਲਿਸ ਉਹਦੀ ਕਾਰਵਾਈ ਕਰ ਰਹੀ ਹੈ।
ਸੁਖਪਾਲ ਸਿੰਘ ਹੈ ਜੀ।
ਕੀ ਗੱਲਬਾਤ ਕੀ ਹੋਈ ਬਾਈ ਜੀ?
ਗੱਲਬਾਤ ਇਹਦਾ ਮੀਆਂ ਬੀਬੀ ਦਾ ਝਗੜਾ ਸੀਗਾ ਜੀ। ਉਹ ਰਹਿਣਾ ਨਹੀਂ ਚਾਹੁੰਦੀ ਸੀਗੀ ਇੱਥੇ ਪਿੰਡ, ਕਹਿੰਦੀ ਪਿੰਡ ਨਹੀਂ ਰਹਿੰਦੀ, ਪਾਸੇ ਜਿੱਥੇ ਮਰਜ਼ੀ ਰਹਿ ਲਾ।
ਹੂੰ ਹੂੰ
ਠੀਕ ਆ। ਇਹ ਕਹਿੰਦਾ ਸੀਗਾ ਵੀ ਮੈਨੂੰ ਦਿੱਕਤ ਆਉਂਦੀ ਹੈਗੀ, ਮੈਂ ਨਹੀਂ ਰਹਿ ਸਕਦਾ ਬਾਹਰ, ਵੀ ਮੈਂ ਖਰਚਾ ਨਹੀਂ ਕੱਢ ਸਕਦਾ ਘਰ ਦਾ, ਵੀ ਮੈਂ ਕਿਰਾਇਆ ਭਰਾਂ ਕਿ ਵੀ ਘਰ ਦਾ ਖਰਚਾ ਕੱਢਾਂ ਕਿ ਵੀ ਤੇਰੇ ਖਰਚੇ ਚੱਕਾਂ।
ਹੂੰ ਹੂੰ
ਠੀਕ ਹੈ। ਉਹ ਪ੍ਰੈਸ਼ਰ ਪਾਉਂਦੀ ਸੀ ਇਹਦੇ 'ਤੇ ਬਹੁਤ ਜ਼ਿਆਦਾ, ਡਿਪਰੈਸ਼ਨ 'ਚ ਆ ਕੇ ਇਹਨੇ ਇਹ ਕੰਮ ਕਰਿਆ ਜੀ।
ਕੋਈ ਸ਼ੱਕ ਲੱਗਦਾ ਕੋਈ ਕਿਸੇ ਤਰ੍ਹਾਂ ਦਾ?
ਸ਼ੱਕ ਉਹਨਾਂ ਦਾ ਹੀ ਹੈ ਜੀ, ਉਹਨਾਂ ਦਾ। ਉਹਦੀ ਮਾਂ ਵੀ ਧਮਕੀਆਂ ਦਿੰਦੀ ਸੀਗੀ, ਉਹ ਵੀ ਧਮਕੀਆਂ ਦਿੰਦੀ ਸੀਗੀ।
ਹੂੰ ਹੂੰ
ਠੀਕ ਆ। ਉਹਨੇ ਜਿੰਨੇ ਵਾਰੀ ਵੀ ਧਮਕੀ ਦਿੱਤੀ ਆ, ਤੈਨੂੰ ਬਰਬਾਦ ਕਰ ਦਿਆਂਗੇ ਅਸੀਂ, ਐਂ ਕਰ ਦਿਆਂਗੇ, ਉਹਦੀ ਮਾਂ ਨੇ ਇਹ ਗੱਲ ਕਹੀ ਹੈ ਜੀ।
ਕੁੜੀ ਕਿੱਥੋਂ ਕੁੜੀ ਕਿੱਥੋਂ ਦੀ ਸੀ?
ਕੁੜੀ ਬਾਹ ਵਾਲੇ 'ਚ ਰਹਿਣ ਵਾਲੇ ਜੀ, ਕਿੱਲਿਆਂ ਪਿਛਲਾ ਪਿੰਡ ਬਾ ਕਿੱਲਿਆਂ ਵਾਲੀ ਨਹੀਂ ਜਾਂਦੇ।
ਕੀ ਨਾਮ ਕੀ ਹੈ ਤੁਹਾਡੇ ਭਰਾ ਦਾ?
ਸੁਖਵੰਤ ਸਿੰਘ ਹੈ ਜੀ।
ਕਿੰਨਾ ਟਾਈਮ ਹੋ ਗਿਆ ਮੈਰਿਜ ਨੂੰ?
ਮੈਰਿਜ ਨੂੰ ਛੇ ਮਹੀਨੇ ਹੋ ਗਏ ਜੀ।
ਅੱਛਾ, ਕਿਵੇਂ ਲ- ਅ, ਤੁਸੀਂ ਕੀਤੀ ਸੀ ਜਾਂ ਲਵ ਮੈਰਿਜ ਕਰਾਈ ਸੀ?
ਨਹੀਂ, ਲਵ ਮੈਰਿਜ ਹੈ ਜੀ, ਕੋਰਟ ਮੈਰਿਜ ਹੈ ਇਹਨਾਂ ਦੀ।
ਅੱਛਾ ਅੱਛਾ ਕੀ ਮੰਗ ਕਰਦੇ ਹੋ ਜੀ ਕਾਰਵਾਈ ਦੀ?
ਇਨਸਾਫ ਚਾਹੀਦਾ ਜੀ ਆਪਾਂ ਨੂੰ, ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਉਹਨਾਂ ਨੂੰ, ਉਹਨਾਂ ਨੇ ਧੱਕਾ ਕੀਤਾ ਮੇਰੇ ਭਰਾ ਨਾਲ।
ਕਿਹਨਾਂ ਕਿਹਨਾਂ ਨੇ ਜੀ, ਕਿਹੜੇ ਕਿਹੜੇ ਨਾਮ?
ਉਹਦੀ ਮਾਂ ਹੈ ਜੀ ਅਤੇ ਇੱਕ ਕੁੜੀ ਆਪ ਆ ਉਹ।
ਠੀਕ ਹੈ ਜੀ, ਠੀਕ।
ਹਾਂਜੀ।
ਇਹ ਕੁਲਜੀਤ ਕੌਰ ਪਤਨੀ ਜੀਤ ਸਿੰਘ ਪੁੱਤਰ ਮੱਖਣ ਸਿੰਘ ਵਾਸੀ ਬਾਵਾਲਾ ਨੇ, ਇਹਦਾ ਲੜਕਾ ਹੈਗਾ ਜੀ, ਇਹਦਾ ਲੜਕਾ ਹੈਗਾ ਸੁਖਵੰਤ ਸਿੰਘ ਪੁੱਤਰ ਜੀਤ ਸਿੰਘ, ਜਿਹਨੇ ਛੇ ਮਹੀਨੇ ਕਰੀਬ ਪਹਿਲਾਂ ਲੜਕੀ ਸਿਮਨਦੀਪ ਕੌਰ ਪੁੱਤਨੀ ਕੁਲਦੀਪ ਸਿੰਘ ਵਾਸੀ ਬਾਵਾਲਾ ਨਾਲ ਕੋਰਟ ਮੈਰਿਜ ਕਰਵਾਈ ਸੀਗੀ। ਇਹ ਛੇ ਮਹੀਨੇ ਤੋਂ ਪਹਿਲਾਂ ਕਿਤੇ ਬਾਹਰ ਰਹਿੰਦੇ, ਕਰੀਬ ਦਸ ਦਿਨ ਪਹਿਲਾਂ ਇੱਥੇ ਬਾਵਾਲੇ ਆਏ ਸੀਗੇ ਤੇ ਤੇਰਾਂ ਤਰੀਕ ਤੋਂ ਇਹ ਗਾਇਬ ਸੀ ਮੁੰਡਾ। ਚੌਦਾਂ ਤਰੀਕ ਨੂੰ ਇਹਦੀ ਮਾਤਾ ਨੇ ਸਾਨੂੰ ਗੁੰਮਸ਼ੁਦਗੀ ਦੀ ਇਤਲਾਹ ਦਿੱਤੀ ਵੀ ਮੇਰਾ ਲੜਕਾ ਘਰੋਂ ਆਪਦੀ ਮਿਸਿਸ ਨਾਲ ਤੇ ਪਰਿਵਾਰ ਨਾਲ ਲੜ ਕੇ ਕਿਤੇ ਚਲਾ ਗਿਆ ਹੈ ਤੇ ਜਿਹੜਾ ਲੱਭ ਨਹੀਂ ਰਿਹਾ। ਅੱਜ ਜਿਹੜੀ ਇਹਦੀ ਮਾਤਾ ਨੇ ਆ ਕੇ ਸਾਨੂੰ ਬਿਆਨ ਲਿਖਾਇਆ ਕਿ ਮੇਰਾ ਲੜਕਾ ਜਿਹੜਾ ਹੈ ਅਹ ਭਾਅ ਵਾਲੇ ਆਪਣੇ ਅਮਰਪੁਰੇ ਤੋਂ ਭਾਗੂ ਰੋਡ ਤੇ ਕਿੱਕਰਾਂ ਦੇ ਵਿੱਚ ਕਿਤੇ ਉਹਨੇ ਆਪਦੇ ਆਪਦੇ ਘਰ ਵਾਲੀ ਤੋਂ ਤੇ ਉਹਦੇ ਪਰਿਵਾਰ ਤੋਂ ਦੁਖੀ ਹੋ ਕੇ ਜਿਹਨੇ ਆਪਦਾ ਸੁਸਾਈਡ ਕੀਤਾ ਹੈ। ਜਿਹਦੀ ਡੈੱਡ ਬੋਡੀ ਅਸੀਂ ਕਬਜ਼ੇ 'ਚ ਲੈ ਲਈ ਹੈ, ਡੈੱਡ ਬੋਡੀ ਮੋਰਚਰੀ 'ਚ ਰਖਾਵਾਂਗੇ ਤੇ ਬਣਦੀ ਕਾਰਵਾਈ ਕਰਾਂਗੇ ਜੀ।